ਸੁਲਤਾਨਪੁਰ ਲੋਧੀ ਦੇ ਮੰਡ ਖੇਤਰ ਦੇ ਵਿੱਚ ਖੜੇ ਆ ਔਰ ਇੱਥੇ ਅੱਜ ਸਵੇਰੇ ਹੀ ਕਿਸਾਨਾਂ ਦੁਆਰਾ ਲਗਾਇਆ ਹੋਇਆ ਆਰਜੀ ਬੰਨ ਜੋ ਕਿ ਭੈਣੀ ਬਹਾਦਰ ਤੋਂ ਟੁੱਟਿਆ ਹੈ, ਉਸ ਦੇ ਕਰਕੇ ਜੋ ਪਾਣੀ ਦੇ ਨਾਲ ਨੁਕਸਾਨ ਹੋ ਰਿਹਾ ਹੈ ਉਹ ਦਿਖਾਉਣ ਲਈ ਤੁਹਾਨੂੰ ਪਹੁੰਚੇ ਹਾਂ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ ਜਿੱਥੋਂ ਇਹ ਦੋ ਵਿਅਕਤੀ ਲੰਘ ਰਹੇ ਨੇ। ਇਹ ਸੜਕ ਹੈ ਬਾਊਪੁਰ ਪਿੰਡ ਨੂੰ ਜਾਂਦੀ ਔਰ ਪਾਣੀ ਜਿਹੜਾ ਹੈ ਖੇਤਾਂ ਵਿੱਚ ਦੀ ਹੁੰਦਾ ਹੋਇਆ ਸੜਕਾਂ ਦੇ ਉੱਤੇ ਚੱਲ ਰਿਹਾ ਹੈ ਔਰ ਅਗਰ ਇਹਨੂੰ ਸਮਾਂ ਪੇ- ਰਹਿੰਦਿਆਂ ਕੰਟਰੋਲ ਨਾ ਕੀਤਾ ਗਿਆ ਤਾਂ ਨੁਕਸਾਨ ਜਿਹੜੇ ਆ ਵੱਡੇ ਹੋ ਸਕਦੇ ਨੇ। ਅਗਰ ਇਹ ਪਾਣੀ ਦਾ ਵਹਾਅ ਵੱਧਦਾ ਹੈ, ਪਾਣੀ ਦਾ ਵਹਾਅ ਕੰਟਰੋਲ ਨਹੀਂ ਹੁੰਦਾ ਹੈ ਔਰ ਬੰਨ ਰਿਪੇਅਰ ਨਹੀਂ ਕੀਤਾ ਜਾਂਦਾ ਹੈ ਤੇ ਸੋਲਾਂ ਪਿੰਡ ਜਿਹੜੇ ਆ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਣਗੇ। ਇਹ ਸੋਲਾਂ ਪਿੰਡਾਂ ਦੇ ਵਿੱਚ ਦੋ ਹਜ਼ਾਰ ਦੇ ਕਰੀਬ ਆਬਾਦੀ ਹੈ ਔਰ ਚਾਰ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਵੀ ਜਿਹੜੀ ਹੈ ਉਹ ਖਰਾਬ ਹੋਊਗੀ, ਫਸਲ ਖਰਾਬ ਹੋਊਗੀ। ਤਸਵੀਰਾਂ ਜਿੱਦਾਂ ਕਿ ਤੁਸੀਂ ਸਕਰੀਨ ਦੇ ਉੱਤੇ ਆਪਣੇ ਲਗਾਤਾਰ ਦੇਖ ਰਹੇ ਹੋ ਔਰ ਕੋਸ਼ਿਸ਼ ਕਰਦੇ ਹਾਂ ਇੱਥੇ ਦੇ ਪਿੰਡ ਵਾਸੀਆਂ ਦੇ ਨਾਲ ਗੱਲ ਕਰਨ ਦੀ ਕਿ ਇਸ ਜਿਹੜੇ ਪਾਣੀ ਦੇ ਨਾਲ ਕੀ ਕੀ ਜਿਹੜੀ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ ਔਰ ਕੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੱਲ ਕਰਨਗੇ। ਲੋਕੀ ਟਰੈਕਟਰਾਂ, ਟਰਾਲੀਆਂ ਜਾਂ ਆਪਣੇ ਨਿੱਜੀ ਵਹੀਕਲਾਂ ਦਾ ਸਹਾਰਾ ਲੈ ਕੇ ਹੀ ਇਹ ਸੜਕ ਨੂੰ ਪਾਰ ਕਰਦੇ ਨੇ। ਹੱਥਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੂਟ ਵੀ ਫੜੇ ਹੋਏ ਨੇ ਆਪਣੇ ਤਾਂ ਕਿ ਗਿੱਲੇ ਨਾ ਹੋਣ। ਇੱਕ ਮਿੰਟ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਗੁਰਲਾਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਬਾਊਪੁਰ, ਮੰਡ ਬਾਊਪੁਰ।
ਉਤਰਿਓ ਥੋੜਾ ਜਿਹਾ ਥੱਲੇ। ਪਿੰਡ ਬਾਊਪੁਰ ਦੇ ਹੀ ਵਿਅਕਤੀ ਨੇ ਜਿਹੜੇ ਕਿ ਇੱਧਰੋਂ ਆ ਰਹੇ ਨੇ। ਮੌਜੂਦਾ ਕੀ ਹਾਲਾਤ ਨੇ ਪਿੰਡ ਦੇ ਉਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਹੁਣ ਐਕਚੁਅਲ ਪੋਜੀਸ਼ਨ ਕੀ ਹੈ ਪਿੰਡ ਦੇ ਵਿੱਚ ਪਾਣੀ ਦੀ?
ਐਕਚੁਅਲੀ ਪੋਜੀਸ਼ਨ ਇਹ ਹੈ ਜੀ, ਸਾਢੇ ਤਿੰਨ ਫੁੱਟ ਪਾਣੀ ਚੜ ਚੁੱਕਾ ਵਾ ਘਰਾਂ ਦੇ ਵਿੱਚ ਤਕਰੀਬਨ, ਜਿਹੜੇ ਮੇਨ ਨਾਲ ਲੱਗਦੇ ਨੇ। ਠੀਕ ਹੈ, ਸਵੇਰ ਦੇ ਛੇ ਵਜੇ ਦਾ ਬੰਨ ਮਤਲਬ ਟੁੱਟਾ ਆ, ਪ੍ਰਸ਼ਾਸਨ ਤਾਂ ਚਲੋ ਪਹੁੰਚਿਆ ਆ ਵਾ, ਪਰ ਹਾਲਾਤ ਬੇਕਾਬੂ ਆ। ਤਕਰੀਬਨ ਮਜਬੂਰੀ ਆ ਵੀ ਸ਼ਾਇਦ ਸ਼ਾਮਾਂ ਤੱਕ ਜੇ ਵੱਜ ਗਿਆ ਠੀਕ ਆ, ਨਹੀਂ ਤੇ ਮੁਸ਼ਕਲ ਆ ਵੀ ਬੰਨ ਵੱਜ ਜਾਏਗਾ।
ਅਗਰ ਇਹ ਪਾਣੀ ਦਾ ਵਹਾਅ ਇੱਦਾਂ ਹੀ ਰਿਹਾ ਤੇ ਕਿੰਨਾ ਕੁ ਨੁਕਸਾਨ ਹੋਰ ਹੋ ਸਕਦਾ, ਕਿੰਨੇ ਪਿੰਡ ਇਸ ਪਾਣੀ ਦੇ ਵਹਾਅ ਦੇ ਨਾਲ ਪ੍ਰਭਾਵਿਤ ਹੋਣਗੇ?
ਜੀ ਪੰਦਰਾਂ ਤੋਂ ਵੀਹ ਪਿੰਡ ਆ ਜੀ ਇੱਥੇ ਜਿਹੜੇ ਇਸ ਇਲਾਕੇ ਨੂੰ ਪੈਂਦੇ ਨੇ, ਠੀਕ ਹੈ ਜੀ, ਤੇ ਉਹ ਸਾਰੇ ਹੀ ਪ੍ਰਭਾਵਿਤ ਹੋਣਗੇ।
ਪਿੰਡਾਂ ਦੇ ਨਾਮ ਵਗੈਰਾ ਪਤਾ?
ਪਿੰਡਾਂ ਦੇ ਨਾਮ ਸਰਪੰਚ ਸਾਹਿਬ।
ਬਾਊਪੁਰ ਜਦੀਦ, ਬਾਊਪੁਰ ਕਦੀਮ, ਮੁਹੰਮਦਾਬਾਦ, ਭੈਣੀ ਕਾਦਰ, ਭੈਣੀ ਬਹਾਦਰ, ਰਾਮਪੁਰ ਗੌਰਾ, ਮੁੰਡਾ ਪਿੰਡ ਸਾਂਗਰਾ, ਬਾਊਪੁਰ ਕਦੀਮ, ਜਦੀਦ ਸਾਰੇ ਪਿੰਡ ਜੀ।
ਜਿੱਦਾਂ ਕਿ ਤੁਸੀਂ ਸੁਣਿਆ ਕਿ ਪਿੰਡ ਜਿਹੜੇ ਆ ਸੋਲਾਂ ਦੇ ਕਰੀਬ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਣਗੇ, ਔਰ ਜਿਹੜੇ ਇੱਧਰ ਕੋਈ ਸਕੂਲ ਵੀ ਹੈਗਾ ਵਾ?
ਹਾਂਜੀ,
ਦੋ ਸਕੂਲ ਹੈ ਜੀ ਅੱਗੇ।
ਅੱਛਾ, ਉਹ ਹੁਣ ਬੰਦ ਹੋ ਗਏ?
ਹਾਂਜੀ, ਜਿਹੜੇ ਬਾਊਪੁਰ ਦਾ ਮੇਨ ਉਹ ਬਿਲਕੁਲ ਸਰ ਬੰਦ ਆ। ਉਹ ਉੱਥੇ ਤਾਂ ਦੋ ਦੋ ਢਾਈ ਢਾਈ ਫੁੱਟ ਪਾਣੀ ਚੜ ਗਿਆ ਸਕੂਲ ਦੇ ਅੰਦਰ।
ਲੋਕ ਇਸ ਟਾਈਮ ਇੱਥੋਂ ਜਿਹੜਾ ਪਾਣੀ ਜਿੱਦਾਂ ਤੁਸੀਂ ਦੱਸ ਰਹੇ ਹੋ ਲਗਾਤਾਰ ਵੱਧ ਰਿਹਾ ਤੇ ਫਿਰ ਉਸ ਨੂੰ ਉਸ ਸਮੱਸਿਆ ਦੇ ਨਾਲ ਨਜਿੱਠਣ ਲਈ ਜਿਹੜਾ ਇੱਥੋਂ ਚਾਲੇ ਪਾ ਰਹੇ ਨੇ।
ਬਿਲਕੁਲ ਜੀ, ਹੁਣ ਘਰਾਂ ਦੇ ਵਿੱਚੋਂ ਸਮਾਨ ਕੱਢ ਕੇ ਤਕਰੀਬਨ ਸਾਰੇ ਬਾਹਰ ਭੱਜ ਰਹੇ ਨੇ। ਜਿਹੜਾ ਜਿਹੜਾ ਕੋਈ ਸਮਾਨ ਜ਼ਿਆਦਾਤਰ ਹੈਗਾ, ਕੋਈ ਉੱਚਾ ਕਰ ਰਿਹਾ ਵਾ ਘਰ ਦੀ, ਕੋਈ ਛੱਤ ਤੇ ਚੜ ਗਿਆ ਵਾ, ਠੀਕ ਹੈ, ਆਪਣਾ ਮਟੀਰੀਅਲ ਜੋ ਵੀ ਹੈਗਾ ਖਾਣ ਨੂੰ ਉਹਦੇ ਨਾਲ ਹੀ ਆਪਣਾ ਗੁਜ਼ਾਰਾ ਕਰਨ ਲੱਗੇ ਹੁਣ।
ਬੰਨ ਬੰਨਣ ਦੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਸਰ, ਹੁਣ ਬੰਨ ਬੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਗੇ ਹੋਏ ਨੇ, ਪਰ ਬੰਨ ਕੰਟਰੋਲ ਤੋਂ ਬਾਹਰ ਹੋ ਰਿਹਾ ਵਾ।
ਪਾਣੀ ਲਗਾਤਾਰ ਵੱਧ ਰਿਹਾ?
ਲਗਾਤਾਰ ਵੱਧ।
ਪਾਣੀ ਤਕਰੀਬਨ ਸਵੇਰ ਦਾ ਢਾਈ ਤੋਂ ਤਿੰਨ ਫੁੱਟ ਵੱਧ ਗਿਆ ਜੀ।
ਪਾਣੀ ਲਗਾਤਾਰ ਵੱਧ ਰਿਹਾ ਹੈ ਔਰ ਇਸ ਤੋਂ ਇਲਾਵਾ ਜਿਹੜੀਆਂ ਹੋਰ ਕੀ ਸਮੱਸਿਆਵਾਂ ਦੇ ਨਾਲ ਜਿਹੜਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਸਮੱਸਿਆ ਸਰ ਇਹ ਹੈ ਵੀ ਰਾਸ਼ਨ ਪਾਣੀ ਖਤਮ ਹੋ ਜਾਣਾ ਵਾ, ਨਾ ਸ਼ਹਿਰ ਨੂੰ ਸਾਡਾ ਨਾਤਾ ਟੁੱਟ ਜਾਣਾ ਵਾ, ਨਾ ਹੀ ਆ ਸਕਦੇ ਨਾ ਹੀ ਜਾ ਸਕਦੇ।
ਇਹਨੂੰ ਮਿੰਨੀ ਸ਼੍ਰੀਲੰਕਾ ਕਿਉਂ ਕਿਹਾ ਜਾਂਦਾ ਵਾ?
ਬਸ ਇਸੇ ਕਰਕੇ
ਵੀ ਟਾਪੂ ਨੁਮਾ ਪਿੰਡ ਆ ਤਾਂ ਕਰਕੇ।
ਹਾਂਜੀ, ਤਾਂ ਕਰਕੇ।
ਤੇ ਹੁਣ ਜਿਹੜੇ ਵਾ ਪ੍ਰਸ਼ਾਸਨ ਦੇ ਅੱਗੇ ਤੁਹਾਡੀ ਕੀ ਮੰਗ ਹੈ?
ਸਾਡੀ ਇਹ ਮੰਗ ਆ ਵੀ ਇਹਨੂੰ ਪੱਕੇ ਤੌਰ ਤੇ ਕੋਈ ਸਾਡਾ ਹੱਲ ਕੀਤਾ ਜਾਵੇ, ਇਹਨੂੰ ਦਰਿਆ ਨੂੰ ਨਹਿਰੀ ਰੂਪ ਕੀਤਾ ਜਾਵੇ।
ਔਰ ਕਿੰਨੇ ਸਾਲਾਂ ਤੋਂ ਤੁਸੀਂ ਇਹੀ ਸਮੱਸਿਆ ਦੇ ਨਾਲ ਜੂਝ ਰਹੇ ਹੋ?
ਸਾਨੂੰ ਪੰਜਾਹ ਸਾਲ ਹੀ ਹੋ ਚੱਲੇ ਆ ਜੀ।
ਹਜੇ ਤੱਕ ਨਹੀਂ ਹੱਲ ਹੋਇਆ।
ਤੁਹਾਡੇ ਬਜ਼ੁਰਗ ਵੀ ਇਹੀ ਸਮੱਸਿਆ ਦੇ ਨਾਲ ਜੂਝ ਰਹੇ ਸੀ, ਗਾਂਹ ਤੁਸੀਂ ਜੂਝ ਰਹੇ ਹੋ, ਗਾਂਹ ਤੁਹਾਡੇ ਬੱਚੇ।
ਹਾਂਜੀ, ਇਹ ਗੁਜ਼ਰੇ ਜਾਂ ਬੱਚੇ।
ਦੋ ਹਜ਼ਾਰ ਤੇਈ ਚ ਵੀ ਇਹੀ ਹਾਲਾਤ ਬਣੇ ਸੀ, ਉਦੋਂ ਵੀ ਬੰਨ ਤਕਰੀਬਨ।
ਮੇਰਾ ਨਾਮ ਗੋਲਡੀ ਭਾਈ, ਗੁਰਿੰਦਰ ਸਿੰਘ ਗੋਲਡੀ। ਮੈਂ ਤਾਂ ਬਾਹਰੋਂ ਆਇਆ ਦੇਖ।
ਅੱਛਾ, ਤੁਸੀਂ ਇੱਥੋਂ ਦੇ ਰਹਿਣ ਵਾਲੇ ਨੇ ਹੋ? ਇਹ ਪਾਣੀ ਦੇਖਣ ਹੀ ਆਏ ਹੋ?
ਭਾਈ ਹਾਲਾਤ ਹੀ ਦੇਖਣ ਆਏ ਆ, ਉਦੋਂ ਸੇ ਲੱਗੇ ਹੋਏ ਆ ਉੱਥੇ ਬੰਨ ਤੇ ਸੇ ਬੋਰੇ ਭਰਨ ਦੇ ਭਾਜੀ। ਹਾਂਜੀ, ਰਾਣਾ ਇੰਦਰ ਪ੍ਰਤਾਪ ਸਿੰਘ ਜੀ ਟੀਮ ਦਾ ਮੈਂਬਰ ਆ ਤੇ ਉਹ ਉਹਨਾਂ ਮਿੱਟੀ ਘੱਲੀ ਸੀ ਉੱਥੋਂ, ਮਿੱਟੀ ਭਰ ਕੇ ਬੋਰੇ ਭਰ ਕੇ ਇੱਥੇ ਘੱਲਦੇ ਪਏ ਭਾਜੀ।
ਇੱਥੋਂ ਦੇ ਲੋਕਾਂ ਲਈ ਡੀਜ਼ਲ ਲੈ ਕੇ ਆਏ ਆ ਹੁਣ। ਮੰਨ ਲਓ ਜਿਹੜੇ ਇੱਥੇ ਜਿਹੜੇ ਬੰਨ ਤੇ ਲੱਗੇ ਪਈਆਂ ਜੇਸੀਬੀਆਂ ਲੱਗੀਆਂ ਪਈਆਂ ਰਾਣਾ ਇੰਦਰ ਪ੍ਰਤਾਪ ਦੀਆਂ, ਉਹਨਾਂ ਵਾਸਤੇ ਤੇ ਟਰੈਕਟਰਾਂ ਵਾਸਤੇ ਤੇਲ ਲੈ ਕੇ ਆਏ ਆ, ਡੀਜ਼ਲ ਉਹਦੀ ਦੇਖਣ ਲਏ ਆ।
ਹਾਂ, ਡੀਜ਼ਲ ਆਉਣ ਡਿਆ ਭਾਜੀ, ਦੋ ਚਾਰ ਮਿੰਟ ਡੀਜ਼ਲ ਆਉਣ।
ਬਾਕੀ
ਜੇਸੀਬੀ ਕਿਸ ਵਾਸਤੇ ਲੱਗੀ ਹੋਈ ਸੀ?
ਬੰਨ ਨੂੰ ਬੰਨਣ ਲੱਗੇ ਹੋਏ ਪਏ।
ਬੰਨਿਆ ਜਾਊਗਾ ਬੰਨ?
ਹਾਂਜੀ, ਦੋ ਹਜ਼ਾਰ ਤੇਈ ਚ ਵੀ ਬੰਨਿਆ ਸੀਗਾ ਤੇ ਇਸ ਵਾਰ ਵੀ ਲੱਗੇ ਪਏ ਆ ਤੇ ਕਾਫੀ ਟੀਮ ਆ ਰਹੀ ਪਿੱਛੇ ਉਹਨਾਂ ਦੀ, ਹੋਰ ਵੀ ਤਾਂ ਲੱਗੇ ਪਏ ਆ ਤੇ ਜ਼ਰੂਰ ਵੱਜੂਗਾ।
ਅੱਛਾ,
ਦੋ ਹਜ਼ਾਰ ਤੇਈ ਚ ਬਹੁਤ ਮਾੜੇ ਹਾਲਾਤ ਹੋ ਗਏ ਸੀ, ਬੰਨ ਬਹੁਤ ਜ਼ਿਆਦਾ ਜਗ੍ਹਾ ਤੋਂ ਟੁੱਟ ਗਿਆ ਸੀ, ਆਲੀ ਤੋਂ ਵੀ ਟੁੱਟ ਗਿਆ ਸੀ, ਇੱਧਰੋਂ ਵੀ ਟੁੱਟ ਗਿਆ ਸੀ ਤੇ ਉਦੋਂ ਸਤਲੁਜ 'ਚ ਵੀ ਕਾਫੀ ਜਗ੍ਹਾ ਪਾੜ ਪੈ ਗਿਆ ਸੀ। ਇੱਥੇ ਇੱਕੋ ਜਗ੍ਹਾ ਹੀ ਆ। ਬਾਕੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਉਹ ਵੀ ਕੰਮ ਖਿੱਚ ਕੇ ਰੱਖੇ ਤੇ ਨਰੇਗਾ ਵਗੈਰਾ ਲਾ ਕੇ ਜਿੰਨੇ ਵੀ ਬੋਰੇ ਬਾਰੇ ਭਰਾ ਕੇ ਤੇ ਇਹਨਾਂ ਦੀ ਹੈਲਪ ਕਰੇ ਤੇ ਬਾਕੀ ਰਾਸ਼ਨ ਪਾਣੀ ਦੀ ਵੀ ਲੋੜ, ਹੁਣ ਪੱਠਿਆਂ ਦਾ ਚਾਰਾ ਵੀ ਮਰ ਜਾਣਾ ਪਸ਼ੂਆਂ ਦਾ ਤੇ ਹੋਰ ਵੀ ਜਿੰਨੀਆਂ ਇਹਨਾਂ ਦੀਆਂ ਲੋੜਾਂ ਵਾ ਸਾਰੀਆਂ ਪੂਰੀਆਂ ਕੀਤੀਆਂ ਜਾਣ।
ਜਿੱਦਾਂ ਕਿ ਤੁਸੀਂ ਸੁਣਿਆ ਕਿ ਰਾਹਤ ਕਾਰਜ ਲਗਾਤਾਰ ਚੱਲ ਰਹੇ ਆ ਔਰ ਇੱਥੋਂ ਦੇ ਵਿਧਾਇਕ ਦੀ ਗੱਲ ਕਰ ਰਹੇ ਸੀ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਜਿਹੜਾ ਹਲਕਾ ਵਾਸੀਆਂ ਨੂੰ ਪੂਰਨ ਤੌਰ ਦੇ ਉੱਤੇ ਜਿਹੜਾ ਸਹਿਯੋਗ ਦਿੱਤਾ ਜਾ ਰਿਹਾ, ਉਹਨਾਂ ਵੱਲੋਂ ਜਿਹੜਾ ਰਾਹਤ ਕਾਰਜ ਲਗਾਤਾਰ ਜਾਰੀ ਹੈ। ਆਪਣੀ ਟੀਮ ਵੀ, ਉਹਨਾਂ ਦੀਆਂ ਹੋਰ ਟੀਮਾਂ ਵੀ ਇੱਥੇ ਪਿੰਡ ਦੇ ਬਚਾਅ ਲਈ, ਪਿੰਡ ਵਾਸੀਆਂ ਦੇ ਬਚਾਅ ਲਈ, ਬੰਨ੍ਹ ਨੂੰ ਬੰਨਣ ਲਈ ਲਗਾਤਾਰ ਡਟੀਆਂ ਹੋਈਆਂ ਨੇ। ਕੈਮਰਾਮੈਨ ਗੁਰਪਿੰਦਰਜੀਤ ਦੇ ਨਾਲ ਮੈਂ ਗੌਰਵ ਧੀਰ, Dainik Savera ਟੀਵੀ।